ਅੱਜ ਜਿਹੜੀ ਸਾਡੀ ਗੇਟ ਰੈਲੀ ਹੈ ਸਰਕਾਰ ਸੁੱਤੀ ਵੀ ਸਰਕਾਰ ਨੂੰ ਦਿਖਾਉਣ ਵਾਸਤੇ ਗੇਟ ਰੈਲੀ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਦੋਂ ਦੀ ਆਪ ਸਰਕਾਰ ਬਣੀ ਆ ਸਾਨੂੰ ਇੱਕ ਮੀਟਿੰਗ ਦੇ ਕੇ ਲਾਰੇ 'ਚ ਲੱਖਿਆ ਜਾ ਰਿਹਾ ਜਦੋਂ ਵੀ ਕੋਈ ਅਸੀਂ ਸ਼ਿਕਾਇਤ ਕਰਦੇ ਆ ਤਾਂ ਇੱਕ ਮੀਟਿੰਗ ਦੇ ਕੇ ਜੇ ਅਸੀਂ ਸਰਕਾਰ ਨੂੰ ਕਹਿੰਨੇ ਆ ਉਹ ਕਹੈਰੀ ਕਿ ਥੋੜੀ ਐਮੈਂਡਮੈਂਟ ਵਾਲੀ ਪਾਲਿਸੀ ਦੇ ਦੇਰੀ ਹੈ ਜੇ ਤਾਂ ਹੀ ਆਪਣੀ ਐਮੈਂਡਮੈਂਟ ਨੂੰ ਕਰਦੇ ਆ ਉਹ ਕਹੈਰੇ ਕਿ ਅਸੀਂ ਜਿਹੜੀ ਤੁਹਾਡੀ ਫਾਈਲ ਹੈ ਉਹ ਮੁੱਖ ਮੰਤਰੀਆਂ ਟਰਾਂਸਪੋਰਟ ਮੰਤਰੀ ਕੋਲ ਭੇਜ ਚੁੱਕੇ ਆ ਜਿਹੜਾ ਕਿ ਸਾਨੂੰ ਇੱਕ ਟਾਰਮ ਡੋ ਲੈ ਕੇ ਉਸ ਕਰਕੇ ਅਸੀਂ ਆਪਣੀ ਜਿਹੜੀ ਨੋ 10 11 ਤਰੀਕ ਦੀ ਹੜਤਾਲ ਕੀ ਜਿਹੜੀ ਨੋਟਿਸ ਦੀ ਦੇਸ਼ਿਆ ਵੀ ਹੜਤਾਲ ਹੈ ਉਸ ਬਾਅਦ 10 11 ਤਰੀਕ ਦੀ ਜੋ ਪਹਿਨਵਾ ਸਪੀਅਰਡ ਸੀ ਯੂਨੀਅਨਾਂ ਨੇ ਦੀ ਹੜਤਾਲ ਲਾਗੇ ਉਹ ਹੀ ਕਰ ਰਹੇ ਆ ਜਿੰਦੇ ਜੇ ਸਾਨੂੰ ਅਸੀਂ ਸਰਕਾਰ ਤੋਂ ਆਪਣੀ ਜਿਹੜੀ ਰੈਗੂਲਰ ਵਾਲੀ ਪਾਲਿਸੀ ਜਿਹੜੀ ਬਣਾਉਣ ਵਾਸਤੇ ਅਸੀਂ ਬੜੇ ਚਿਰ ਦੀ ਅਪੀਲ ਕਰ ਰਹੇ ਆ ਜਿਹੜੀ ਪਿਛਲੇ ਜੁਲਾਈ ਮਹੀਨੇ ਚ 2024 ਵਿੱਚ ਮੁੱਖ ਮੰਤਰੀ ਨੇ ਸਾਡੇ ਨਾਲ ਗਲੰਦਰ ਮੀਟਿੰਗ ਕਰਕੇ ਜਿੰਦੇ ਇੱਕ ਮਹੀਨੇ ਦਾ ਸਮਾਂ ਲਿਆ ਸੀ ਕਿ ਇੱਕ ਮਹੀਨੇ ਦੇ ਵਿੱਚ ਪਾਲਿਸੀ ਤਿਆਰ ਕਰਕੇ ਤੋਂਡੇ ਤੇ ਅਸੀਂ ਇਹਦਾ ਉਹਦੇ ਲਾਗੂ ਕਰਾਂਗੇ ਪਰ ਅੱਜ 1 ਸਾਲ ਬੀਤਣ ਤੋਂ ਬਾਅਦ ਵੀ ਜਿਹੜੀ ਇੱਕ ਠੰਡੇ ਬਸਤੇ ਪਾਈ ਗਈ ਆ ਜਿਸ ਕਰਕੇ ਅਸੀਂ ਆਪਣਾ ਸੰਘਰਸ਼ ਵਾਲੇ ਰਾਹੇ ਹੁਣ ਤੋਂ ਤੁਰਨਾ ਪੈ ਰਿਹਾ ਇਸ ਕਰਕੇ ਸਾਡੀ ਐ ਐ ਹੜਤਾਲ ਦੇ ਆਪਣੀ ਅੱਜ ਸਰਕਾਰ ਨੂੰ ਜਤਾਵਨੀ ਦੇ ਰਹੇ ਆ ਕਿ ਸਾਡੀਆਂ ਮੰਗਾਂ ਦਾ ਹੱਲ ਕਰਕੇ ਨਹੀਂ ਤਾਂ ਅਸੀਂ ਆਪ ਦਾ ਜੋ ਹੜਤਾਲ ਕਰਕੇ ਮੰਗਮਲ ਠੱਕਾ ਜਮ ਕੀਤਾ ਜਾਊਗਾ ਹੁਣ ਕਿੰਨੇ ਦਿਨ ਹੜਤਾਲ ਤੋਂ ਡਿਜਾਈ ਜਾਰੀ ਦਾ ਜਿਹੜੀ ਸਾਡੀ ਇਹ ਹੜਤਾਲ ਇਹ 9 10 ਤੇ 11 ਤਰੀਕ ਦੀ ਆ ਜੇਕਰ ਸਾਡਾ ਫੇਰ ਵੀ ਕੋਈ ਹੱਲ ਨਹੀਂ ਹੁੰਦਾ ਤੇ ਸ਼ਾਇਦ ਜਿਹੜੀ ਇਹ ਹੜਤਾਲ ਇਹ ਅਣਮੁੱਲੇ ਸਮੇਂ ਦੀ ਚੱਲੀ ਜਾ ਫਿਰਿਆ ਮੇਰਾ ਨਾਮ ਹਰਜਿੰਦਰ ਸਿੰਘ ਮੈਂ ਪੰਜਾਬ ਰੋਡ ਦੇ ਕੋਲ ਬਸ ਪੀ 18 ਕੰਟਰੈਕਟ ਵਰਕਰ ਯੂਨੀਅਨ ਫਰੀਕੋਟ ਤੋਂ ਡਿਪੂ ਪ੍ਰਧਾਨ ਹਾਂ ਜੀ ਦੇਖੋ ਜੀ ਜਦੋਂ ਸਰਕਾਰ ਸੱਤਾ ਚਾਈ ਸੀ ਸਰਕਾਰ ਨੇ ਵਾਅਦੇ ਕੀਤੇ ਸੀ ਵੀ ਅਸੀਂ ਘਰ ਘਰ ਨੌਕਰੀ ਦੇਵਾਂਗੇ ਜਿਹੜੇ ਕੱਚੇ ਮੁਲਾਜ਼ਮਾਂ ਚਾਹੇ ਉਹ ਆਊਟਸੋਰਸ ਤੇ ਆ ਚਾਹੇ ਉਹ ਕੰਟਰੈਕਟ ਤੇ ਆ ਅਸੀਂ ਇਹਨਾਂ ਨੂੰ ਪੱਕੇ ਕਰਾਂਗੇ ਪਰ ਸੱਤਾ ਚੋਣ ਤੋਂ ਜਦੋਂ ਸੱਤਾ ਇਹ ਸਰਕਾਰ ਆਈ ਸਰਕਾਰ ਨੇ ਆਦੀ ਉਹ ਨੀਤੀਆਂ ਬਦਲ ਕੇ ਇੱਕ ਲੋਕਮਾਰੂ ਨੀਤੀਆਂ ਸ਼ੁਰੂ ਕਰਤੀਆਂ ਕੱਚੀਆਂ ਭਰਤੀਆਂ ਸ਼ੁਰੂ ਕਰਤੀਆਂ ਜਿਹੜਾ ਇਹਨਾਂ ਇਹੀ ਇਹੀ ਕਿਹਾ ਸੀ ਵੀ ਅਸੀਂ ਕੱਚਾ ਨਾਂ ਦਾ ਸ਼ਬਦ ਹੀ ਨਹੀਂ ਰਹਿਣ ਦੇਣਾ ਮੈਨੂੰ ਲੱਗਦਾ ਵੀ ਕਹਿਣੇ ਚ ਇਹਨਾਂ ਤੋਂ ਉੱਥੇ ਗਲਤੀ ਹੋ ਗਈ ਸੀ ਦਿ ਲੋ ਤਾਂ ਇਹ ਹੀ ਕਹਿ ਰਹੇ ਸੀ ਵੀ ਅਸੀਂ ਪੱਕਾ ਨਾ ਦਾ ਸ਼ਬਦ ਨਹੀਂ ਰਹਿਣ ਦੇਣਾ ਜਿਵੇਂ ਕਿ ਇਹ ਪਾਕੀ ਭਰਤੀ ਕੋਈ ਨਹੀਂ ਕਰ ਰਹੀ ਜਿੰਨੀ ਵੀ ਭਰਤੀਆਂ ਕਰ ਰਿਆ ਉਹ ਕੱਚੇ ਸਟਾਫ ਭਰਤੀ ਕਰ ਰਿਆ ਕਿਸੇ ਵੀ ਡਿਪਾਰਟਮੈਂਟ ਜਾਨੀ ਕਿ ਇਹ ਸਰਕਾਰੀ ਡਿਪਾਰਟਮੈਂਟਾਂ ਦਾ ਭੋਗ ਪਾਉਣਾ ਚਾਹੁੰਦੇ ਆ ਇਹ ਸਰਕਾਰੀ ਡਿਪਾਰਟਮੈਂਟਾਂ ਤੋਂ ਵਾਧਾ ਕਰਨਾ ਚਾਹੁੰਦੇ ਆ ਤਾਂ ਜੋ ਨਿੱਜੀ ਜੋ ਵੀ ਪ੍ਰਾਈਵੇਟ ਆਪਰੇਟਰ ਆ ਜਾਂ ਨਿੱਜੀ ਜਿਹੜੇ ਵੱਡੇ ਘਰਾਣੇ ਆ ਉਹਨਾਂ ਨੂੰ ਲਾਹਾ ਦੇਣਾ ਚਾਹੁੰਦੇ ਆ ਇਸ ਕਰਕੇ ਅਸੀਂ ਟਰਾਂਸਪੋਰਟ ਨੂੰ ਬਚਾਉਣ ਖਾਤਰ ਅਸੀਂ 9 10 11 ਦੀ ਇਤਿਹਾਰ ਰੱਖੀ ਹੈ ਜਿੰਦੇ ਚ 9 ਦੀ ਸਾਡੇ ਪ੍ਰਧਾਨ ਨੇ ਪਹਿਲਾਂ ਹੀ ਦੱਸ ਦਿੱਤਾ ਹੈ ਵੀ ਦੇਸ਼ ਵੀ ਅਪੀਲ ਦਾ ਲਾ ਚਾਹੇ ਉਹ ਕਿਰਤ ਕਾਨੂੰਨਾਂ ਦੀ ਗੱਲ ਹੋਵੇ ਚਾਹੇ 8 ਤੋਂ 12 ਘੰਟੇ ਕੰਮ ਕਰਨ ਦੀ ਗੱਲ ਹੋਵੇ ਚਾਹੇ ਉਹ ਮਿੱੱਦੀ ਕਰਨ ਨੂੰ ਰੋਕਣ ਦੀ ਗੱਲ ਹੋਵੇ ਅਸੀਂ ਉਹ ਸਾਡਾ ਸਮਰਥਨ ਹੈ ਜਿੱਥੇ ਵੀ ਫ੍ਰੀ ਕੋਰਟ ਜ਼ਿਲ੍ਹੇ ਚ ਧਰਨਾ ਲੱਗਿਆਊਗਾ ਅਸੀਂ ਸਾਰੀਆਂ ਜਥੇਬੰਦੀਆਂ ਭਰਾਤਰੀ ਜਥੇਬੰਦੀਆਂ ਨਾਲ ਲੈ ਕੇ ਅਸੀਂ ਉਹ ਧਰਨੇ ਚ ਵੱਡੀ ਗਿਣਤੀ ਸ਼ਮੂਲੀਅਤ ਕਰਾਂਗੇ ਤੇ 10 ਤਰੀਕ ਨੂੰ ਅਸੀਂ ਮੁੱਖ ਮੰਤਰੀ ਦਾ ਚੰਡੀਗੜ੍ਹ ਵਿਰੋਧ ਪ੍ਰਦਰਸ਼ਨ ਕਰਾਂਗੇ ਮੁੱਖ ਮੰਤਰੀ ਨੂੰ ਯਾਦ ਕਰਾਵਾਂਗੇ ਵੀ ਤੁਸੀਂ ਸੱਤਾ ਚੋਂ ਤੋਂ ਪਹਿਲਾਂ ਵਾਅਦੇ ਕੀਤੇ ਸੀ ਵੀ ਅਸੀਂ ਸਾਰੇ ਮੁਲਾਜ਼ਮ ਪੱਕੇ ਕਰਾਂਗੇ ਅੱਜ ਕਿੱਥੇ ਗਏ ਉਹ ਤੁਹਾਡੇ ਵਾਅਦੇ ਪਿਛਲੀ 2024 ਦੀ 1 ਜੁਲਾਈ ਨੂੰ ਸਾਡੀ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀ ਜਿੱਥੇ ਮੁੱਖ ਮੰਤਰੀ ਨੇ ਇਹੀ ਕਿ ਅਸੀਂ ਵੀ ਟਰਾਂਸਪੋਰਟ ਵਿਭਾਗ ਦੀ ਇੱਕ ਲੱਗ ਪਾਲਿਸੀ ਬਣਾਈ ਜਾਵੇ ਕਿਉਂਕਿ ਅਸੀਂ ਮੁੱਖ ਮੰਤਰੀ ਨੂੰ ਜਾਣੂ ਕਰਾਇਆ ਸੀ ਵੀ ਜਿਹੜਾ ਸਾਡੇ ਟਰਾਂਸਪੋਰਟਰ ਆ ਜਾਂ ਸਾਡੇ ਡਰਾਈਵਰ ਨੈਟਰ ਆ ਜਿਹੜੇ ਟਰਾਂਸਪੋਰਟ ਤੁਹਾਨੂੰ ਦੇ ਨਾਲ ਸੰਬੰਧਿਤ ਆ ਟਰੈਵਰ ਨੈਟਰ ਜੇ ਵਰਕਸ਼ਾਪ ਦੇ ਸਾਥੀ ਇਤੇ ਵੀ ਡਿਊਟੀ ਤੋਂ 1 ਮਿੰਟ ਨਹੀਂ ਲੇਟ ਹੋ ਸਕਦੇ ਇਸ ਕਰਕੇ ਅਸੀਂ ਮੰਗ ਕੀਤੀ ਸੀ ਚਾਹੇ ਕੋਰੋਨਾ ਦਾ ਟਾਈਮ ਹੋਵੇ ਚਾਹੇ ਉਹ ਜੰਗ ਦਾ ਟਾਈਮ ਹੋਵੇ ਚਾਹੇ ਹੜ ਔਣ ਜਾਂ ਕਿਤੇ ਵੀ ਕੋਈ ਦੇਸ਼ ਤੇ ਮੁਸੀਬਤ ਆਉਂਦੀ ਆ ਇਹ ਇੱਕ ਫੌਜ ਦੀ ਦੇਰਾ ਮਲਾਜ਼ਮ ਕੰਮ ਕਰਦੇ ਆ ਇਸ ਕਰਕੇ ਮੁੱਖ ਮੰਤਰੀ ਨੇ ਸਾਡੀ ਮੰਗ ਸਵਿਕਾਰ ਕਰੀ ਸੀ ਵੀ ਟਰਾਂਸਪੋਰਟ ਦੀ ਅਲੱਗ ਪੋਸਟ ਹੀ ਬਣਾਈ ਜਾਵੇ ਪਰ 1 ਸਾਲ ਹੋ ਗਿਆ ਮੁੱਖ ਮੰਤਰੀ ਦੀ ਮੀਟਿੰਗ ਨੂੰ ਇੱਕ ਮਹੀਨੇ ਦਾ ਸਮਾਂ ਕਿਹਾ ਸੀ ਮੁੱਖ ਮੰਤਰੀ ਨੇ ਵੀ ਸੀ ਇੱਕ ਮਹੀਨੇ ਦੇ ਵਿੱਚ ਤੁਹਾਡੀ ਪਾਲਿਸੀ ਬਣਾ ਕੇ ਲਾਗੂ ਕਰਾਂਗੇ ਪਰ ਅੱਜ ਸਰਕਾਰ ਉਹਨਾਂ ਚੀਜ਼ਾਂ ਤੋਂ ਭੱਜਦੀ ਆ ਰਹੀ ਹੈ ਇਸ ਕਰਕੇ ਅਸੀਂ ਹੜਤਾਲ ਕਰ ਰਹੇ ਹਾਂ ਵੀ ਸੁੱਤੀ ਸਰਕਾਰ ਨੂੰ ਜਗਾ ਸਕੀ ਤੇ ਆਪਣੇ ਜਿਹੜੇ ਹੱਕੀ ਤੇ ਜਾਇਜ਼ ਮੰਗਾ ਰਹੀ ਉਹਨਾਂ ਦੀ ਪ੍ਰਾਪਤੀ ਕਰ ਸਕੀ